ਤੇ ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ ਆਗੇ ਵੀ ਲਗਾਤਾਰ ਕਰਦੇ ਰਵਾਂਗੇ ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ 파ਟ ਹੈਗਾ ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ ਉਹਨਾਂ ਤੇ ਸਾਰਿਆਂ ਤੇ ਇੱਕ ਅਗਸਟ ਡਰੈਂਕ ਦੇ ਅਫਸਰ ਦੀ ਨਿਗਰਾਨੀ ਹੈ ਸਾਥ ਚ ਐਸਪੀ ਰੈਂਕ ਦੇ ਅਫਸਰ ਦੀ ਨਿਗਰਾਨੀ ਹੈ ਜਿਹੜਾ ਹੈ ਸਰਚ ਆਪਰੇਸ਼ਨ ਚੱਲ ਰਹੇ ਹੈਗੇ ਅੱਜ ਅਸੀਂ ਇੱਥੇ ਕਮਾਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ ਜਿਹੜੇ ਸਸਪੈਕਟਸ ਹੈਗੇ ਜਿਹੜੇ ਪੈਟਲਿੰਗ ਕਰ ਰਹੇ ਨੇ ਉਹਨਾਂ ਦੇ ਹਾਊਸਸ ਵੀ ਸਰਚ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜਾ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪਤਲ ਦਾ ਜਿਹੜਾ ਫੀਡਬੈਕ ਸੀਗਾ ਕਿਸੇ ਹਸਪਤਲ ਤੇ ਔਟ ਸੈਂਟਰ ਫੋਨ ਕਰਕੇ ਤੇ ਡੀ ਰੈਕਸ਼ਨ ਸੈਂਟਰ ਫੋਨ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਦੀ ਆੜ ਚ ਕੁਝ ਹੋਰ ਲੋਕ ਵੀ ਜਿਹੜਾ ਹੈਗੇ ਇੱਥੇ ਆ ਕੇ ਤੇ ਕੁਝ ਇਲੈਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ ਪਿਛਲੇ ਦਿਨੋਂ ਜਦੋਂ ਸਾਡੇ ਧਿਆਨ ਚ ਇਸ ਤਰੀਕੇ ਦੀ ਗੱਲ ਆਈ ਸੀ ਕਿ ਉਸ ਤੋਂ ਬਾਅਦ ਸਾਡੀ ਸਿਵ ਯੂਨੀਫਾਰਮ ਜਿਹੜੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜਿਹੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ ਫਿਰ ਕੋਲਕਾਤਾ ਕੋਰ ਦੀ ਗੱਲ ਕਰੀਏ ਤਾਂ ਇਹ ਹਾਰਟ ਆਫ ਦਾ ਸਿਟੀ ਹੈ ਔਰ ਬਹੁਤ ਸੰਗਣੀਆਂ ਗਲੀਆਂ ਵਾਲਾ ਮਹੱਲਾ ਹੈ ਔਰ ਜਦੋਂ ਇਦਾਂ ਦੇ ਆਪਰੇਸ਼ਨ ਦੀ ਕੋਈ ਵੀ ਭਣਕ ਪੈਂਦੀ ਹੈ ਤਾਂ ਜਿਹੜਾ ਨਸ਼ਾ ਵੇਚਣ ਵਾਲਿਓ ਅਲਰਟ ਹੋ ਜਾਂਦੇ ਆ ਇਸ ਤੋਂ ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਹੋ ਰਹਿਗਾ ਸਾਰਾ ਕੁਝ ਜੀ ਦੇਖੋ ਦੋ ਤਰੀਕੇ ਦਾ ਆਪਰੇਸ਼ਨ ਹੁੰਦਾ ਇੱਕ ਸਾਡਾ ਟਾਰਗੇਟਡ ਹੁੰਦਾ ਜਿਹਦੇ ਵਿੱਚ ਅਸੀਂ ਪੂਰਾ ਕੋਆਰਡੀਨੇਟ ਸਰਚ ਕਰਨ ਦੇ ਬਜਾਏ ਜਿਹੜਾ ਇਨਫੋਰਮੇਸ਼ਨ ਬੇਸ ਤੇ ਅਸੀਂ ਕੰਮ ਕਰਦੇ ਆ ਤੇ ਉਦੋਂ ਚ ਲਗਾਤਾਰ ਐਫ ਆਈ ਆਰਸ ਦਰਜ ਹੁੰਦੇ ਹੈਗੇ ਉਸ ਤੋਂ ਲਾ ਜਿਹੜਾ ਕੋਆਰਡੀਨੇਟ ਸਰਚ ਹੈਗਾ ਉਹਦਾ ਉਹਦਾ ਦੋ ਤਿੰਨ ਪਰਪਸ ਹੈਗੇ ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਰਡਨ ਕਰਕੇ ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈਤੀ ਜਾਵੇ ਤੇ ਬਾਕੀ ਉਸ ਏਰੀਆ ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ ਸਰ ਕੀ ਕੋਈ ਨਵੇਂ ਅੱਡੇਾਂ ਤੇ ਵੀ ਟਿਕਾਣੇ ਤੇ ਰੇਡ ਮਰੀ ਜਾਈ ਹੈ ਕਿਉਂਕਿ ਦੂਸਰਾ ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰੀਡਰੈਸ ਕੀਤਾ ਜਾਵੇ ਤੀਸਰਾ ਪਬਲਿਕ ਦਾ ਕੰਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਹੈ ਇੱਕ ਗੈਪ ਹੈਗਾ ਉਹ ਘਟ ਕੇ ਤੇ ਪੁਲਿਸ ਪਬਲਿਕ মিডিਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕਰਿਆ ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ মিডিਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਆ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠਲਪਾਣ ਚ ਬਹੁਤ ਘੱਟ ਸਮੇਂ ਚ ਕਾਮਯਾਬ ਹੋ ਸਕਦੇ ਇੱਕ ਸਿਰਸੇ हमने ਗੱਲ ਹੈ ਮੈਡੀਕਲ ਨਸਾ ਸਰ ਬੜਾ ਵਿਕਦਾ ਹੈ ਪੁਲਿਸ ਫੜ ਲੈਂਦੀ ਸਰ ਜਿਹੜੇ ਮੈਡੀਕਲ ਸਟੋਰਸ ਇਸ ਨਿਸ਼ਾਨਦਾ ਹੈ ਤੁਸੀਂ ਉਹਦੇ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੈਲਥ ਡਿਪਾਰਟਮੈਂਟ ਦੀ ਸਰੀ ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਂਦਾ ਸਰੀ ਜੇ ਤੋ ਪੁਲਿਸ ਫੜਦੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਫੜ ਪੰਦੇ ਦੇਖੋ ਇਹ ਰਚ ਇਦਾਂ ਹੈਗਾ ਕਿ ਸਾਡੇ ਜਿਹੜਾ ਡਰਗ ਇਨਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ ਤੇ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ ਉੱਥੇ ਬੈਕਵਰਡ ਲਿੰਕੇजेस ਟ੍ਰੇਸ ਕਰਨ ਦੀ ਕੋਸ਼ਿਸ਼ ਨੂੰ ਮਿਸ਼ਾ ਰਹਿੰਦੀ ਹੈਗੀ بڑے ਆਪਰੇਸ਼ਨਸ ਵੀ ਜਿਹੜੇ ਹੈਗੇ ਉਹ ਸਾਡੇ ਜਿਹੜਾ ਡੈਡੀਕੇਟਡ ਵਿੰਗ ਹੈਗਾ ਇੱਕ ਐਸਟੀਐਫ ਵੱਲੋਂ ਕਾਫੀ ਪਿਛਲੇ ਦਿਨਾਂ ਚ ਕਿਤੇ ਗਏ ਹੈਗੇ ਕਿ ਤੁਸੀਂ ਵੀ ਪੜਿਆ ਹੋਣਾ ਸਟੇਟ ਲੈਵਲ ਤੇ ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ ਹੈਗੇ ਤੇ ਕਈ بڑے ਆ ਰੈਂਡਮ ਸਰਚਿਸ ਕਰ ਰਹੇ ਅੰਦਰ ਹਨ ਬੜੀ ਇੱਥੇ ਅੱਗੇ ਹੋਰ ਥੋੜਾ ਜਿਆਦਾ ਇੰਟੈਂਸਿਵ ਕਰਨ ਦੀ ਲੋੜ ਹੈਗੀ ਉਹਦੇ ਵਾਸਤੇ ਜਿਹੜਾ ਡਰਗ ਇਨਸਪੈਕਟਰ ਤੇ ਸਿਵਲ ਸਰਜਨ ਨਾਲ ਟਾਈਪ ਕਰਕੇ ਕਾਰਵਾਈ ਕਰ ਸਰ ਹੁਣ ਵੀ ਇਹ ਕੁਝ ਨੌਜਵਾਨ ਫੜੇ ਉਹਨਾਂ ਵੱਲੋਂ ਸ਼ਰੀਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆੰਦੇ ਸੀ ਕਿ ਤੁਸੀਂ ਜਦੋਂ ਬਗਾਇਦਾ ਨਾਮ ਤੱਕ ਪੁੱਛਿਆ ਗਿਆ ਤਾਂ ਲੋ ਇੱਕ ਤਾਂ ਹੁਣ ਅਰੈਸਟ ਆ ਤੇਲੂ ਨਾਮ ਦਾ ਜਿਹੜਾ ਤਸਕਰ ਹੈ ਤਾਂ ਉਹ ਕਹਿੰਦੇ ਕਿ ਬਹੁਤ ਸਾਰੇ ਤਸਕਰ ਆ ਬਹਾਦਰਪੁਰ ਦੇ ਵਿੱਚ ਦੇਖੋ ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ ਜਦੋਂ ਪਿਛਲੇ 18 ਜੂਨ ਤੋਂ ਅਸੀਂ ਤਰਕਸ ਦੇ ਖਿਲਾਫ ਇੱਕ ਮੁਕੰਮਲ ਮੁਹਿੰਮ ਸ਼ੁਰੂ ਕੀਤੀ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ ਚੈਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਆਸ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ ਸੇ ਪੁਲਿਸ ਵਾਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ ਚ ਜਾਂ 10 20 ਬੰਦੇ ਇਸ ਤਰ੍ਹਾਂ ਦੀ ਐਕਟੀਵਿਟੀ ਚ ਹਲੇ ਵੀ ਮਤਲਬ ਜਿਹੜਾ ਚੂਹੀ ਬਿੱਲੀ ਦਾ ਖੇਲ ਹੈਗਾ ਉਹਦੇ ਚ ਬਚ ਕੇ ਤੇ ਐਕਟੀਵਿਟੀਆਂ ਕਰ ਰਹੇ ਹੋਣ ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਕਾ ਹੁਣ ਵੀ ਤੁਸੀਂ ਫਿਰ ਪਤਾ ਕੀਤਾ ਹੁਣ ਵੀ ਉਹਨਾਂ ਦੇ ਮੋਹੱਲਾ ਵਾਸੀ ਨੇ ਉਹਨਾਂ ਸ਼ਰਿਗਾਮ ਕਹਿੰਦੇ ਕਹਿੰਦੇ ਕੋਈ ਪੁਲਿਸ ਵਾਲਾ ਆਉਂਦਾ ਇੱਕੋ ਇੱਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਹੈ ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟਿਵ ਕੀਤਾ ਸਮਝਾਇਆ ਵੀ ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ ਤੇ ٹرسٹ ਬਣ ਪਾ ਰਿਹਾ ਸਰ ਅਜੇ ਤੱਕ ਵੀ ਨਹੀਂ ਪਬਲਿਕ ਦਾ ਦੇਖੋ ਪੁਲਿਸ ਤੇ ٹرسٹ ਹੈਗਾ ਉਸੇ ਹਾਰ ਨਹੀਂ ਕਹਿ ਸਕਦੇ ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ ਉਹ ਕਿਹਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਏ 'ਚ ਜਿਸ ਜਿਸ ਏਰੀਏ 'ਚ ਡਰੱਗਸ ਵਿਕਦੀ ਹੈਗੀ ਉਹਦਾ ਕੀ ਰੋਲ ਹੈਗਾ ਕਿਸ ਤਰੀਕੇ ਦੀ ਐਕਟੀਵਿਟੀ ਹੈਗੀ ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹ ਉਹਨੂੰ ਸਜ਼ਾ ਡਿਸਮਿਸ ਨਹੀਂ ਮਿਲੇਗੀ ਪਰ ਸਰ ਅੱਛਾ ਇਹ ਤੋਂ ਸੁਣਾਜਣਾ ਜੇਕਰ ਪੁੱਛਿਆ ਜਾਂਦਾ ਵੀ ਬੋਲੀ ਇਹ ਪਹਿਲਾਂ ਆਪਾਂ ਜੇ ਦੇਖੋ ਮਨਜੋਗ ਸਿਮ ਸਾਹਿਬ ਵੀ ਤੇ ਮਨਜੋਗ ਡੀਸੀਪੀ ਪੰਜਾਬ ਸਾਹਿਬ ਵੀ ਸਖਤੇ ਦਾਇਤਾਂ ਹੈਗੀ ਤੁਹਾਨੂੰ ਪਤਾ ਵੀ ਹੈਗਾ ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ ਚ ਇਨਵੋਲਵਮੈਂਟ ਆਇਆ ਹੈਗਾ ਉਹਦੀ ਸਜ਼ਾ ਇੱਕ ਹੀ ਹੈਗੀ ਉਹ ਹੈਗੀ ਸਰਵਿਸ ਤੋਂ ਡਿਸਮਿਸਲ ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ ਪੁਲਿਸ ਡਿਪਾਰਟਮੈਂਟ 100% ਕਮਿਟਿਡ ਹੈ ਇਹਦੇ ਵਾਸਤੇ ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ ਯੈਸ ਜੇਕਰ ਕਿੱਥੇ ਕੋਈ 12000 ਵਿੱਚੋਂ ਇੱਕ ਬਲੈਕ ਸੀਪੀਆ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏ ਕਿਉਂਕਿ 2 400 ਮੀਟਰ ਆਸਰੇ ਇਲਾਕੇ ਦੇ ਅੰਦਰ ਜ਼ਿਆਦਾ ਬੁਲਬਲ ਹੈ ਮੰਨਿਆ ਜਾ ਰਿਹਾ ਵੀ ਕਿਉਂਕਿ ਸੇਵਲ ਹਸਪੀਟਲ ਦਾ ਰੋੜੇ ਮੈਂ 2 400 ਮੀਟਰ ਦਾ ਨਹੀਂ ਅਸੀਂ ਅੱਜ 15 ਹੌਟਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੌਟਸਪੌਟਸ ਤੇ ਸਾਡੀ ਨਿਗ੍ਹਾ ਰ हां आ हो सकता कदे किसी थां ते जड़ा हैगा पुलिस पेट्रोलिंग घट ते किसी थां ते वध होवे आ इस नु इंटेंसिवली जड़ा सिविल हॉस्पिटल करके थोड़ा इशू ज्यादा ਦੱਸਿਆ ਹੈਗਾ ਇਥੇ ਇਹਨਾਂ ਨੇ ਕਿਉਂਕਿ ਸਰਕਾਰੀ ਨਸ਼ਾ ਸਡਾਓ ਕੇਂਦਰ ਤੇ ਕਾਫੀ ਮਾਤਰਾ ਚ ਬੰਦੇ ਆਂਦੇ ਹੈਗੇ ਤੇ ਉਹਨਾਂ ਦੇ ਕਰਕੇ ਜਿਆਦਾ ਇਸ਼ੂ ਫੇਸ ਕਰਦੇ ਹੈਗੇ ਉਹਨੂੰ ਰਿਜ਼ੋਲਵ ਆਊਟ ਕਰ ਸਰ ਇਹ ਤਾਂ ਹੋਈ ਆਮ ਲੋਕਾਂ ਦੀ ਗੱਲ ਹੈ ਅਸੀਂ ਇੱਕ ਸਰਵੇ ਬਾਅਦ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਐਡਿਕਟਿਡ ਨੇ ਸਰ ਉਹਦੇ ਲਈ ਵੀ ਕੋਈ ਜਾਂਚ ਲਈ ਨੇ ਉੱਥੇ ਦੇਖੋ ਸਾਡਾ ਇੰਟਰਨਲ ਡਿਪਾਰਟਮੈਂਟਲ ਹੀ ਚੱਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ ਉਹ ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ